Firozpur ਦੇ ਵਿੱਚ ਰਾਤ ਜਿਹੜੇ ਹੋਏ ਹਮਲੇ ਤੋਂ ਬਾਅਦ ਦੇ ਵਿੱਚ ਲਗਾਤਾਰ ਤਣਾਅਪੂਰਨ ਜਿਹੜੀ ਸਥਿਤੀ ਜਿਹੜੀ ਬਣੀ ਹੋਈ ਸੀਗਾ, ਇੱਥੋਂ ਤੱਕ ਕਿ ਅੱਜ ਸਵੇਰੇ ਅਨਾਉਂਸਮੈਂਟ ਕਰਵਾ ਦਿੱਤੀ ਗਈ ਸੀ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਵੱਲੋਂ ਕਿ ਫਿਰੋਜ਼ਪੁਰ ਦੇ ਬਾਜ਼ਾਰ ਜਿਹੜੇ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ। ਤਾਂ ਇੱਕ ਵਾਰ ਜਿਹੜੇ ਸਾਰੇ ਬਾਜ਼ਾਰ ਬੰਦ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਫਿਰੋਜ਼ਪੁਰ ਦੇ ਬਾਜ਼ਾਰ ਜਿਹੜੇ ਬੰਦ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ, ਫਿਰੋਜ਼ਪੁਰ ਦੇ ਬਿਲਕੁਲ ਬਾਜ਼ਾਰ ਜਿਹੜੇ ਕਿ ਬੰਦ ਕਰ ਦਿੱਤੇ ਗਏ ਨੇ। ਕਿਉਂਕਿ ਰਾਤ ਦੀ ਗੱਲ ਕਰੀਏ ਤਾਂ ਰਾਤ ਇੱਕ ਘਟਨਾ ਖਾਈ ਫੇਮੇ ਕੇ ਸਰਹੱਦੀ ਪਿੰਡ ਜਿੱਥੇ ਘਟਨਾ ਵਾਪਰਦੀ, ਇੱਕ ਘਰ ਦੇ ਉੱਪਰ ਡਰੋਨ ਦੇ ਰਾਹੀਂ ਦੱਸਿਆ ਜਾ ਰਿਹਾ ਹੈ ਕਿ ਇੱਕ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਸੀਗੇ ਜਿਹੜੇ ਜ਼ਖਮੀ ਹੁੰਦੇ ਨੇ, ਤਾਂ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਰਾਤ ਦਾਖਲ ਕਰਵਾਇਆ ਜਾਂਦਾ ਹੈ। ਤਾਂ ਦਾਖਲ ਕਰਵਾਇਆ ਜਾਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਘਟਨਾ ਦੀ ਜਿਹੜੀ ਜਾਣਕਾਰੀ ਜਿਹੜੀ ਦਿੱਤੀ ਜਾਂਦੀ ਹੈ ਕਿ ਉਸ ਘਰ ਦੇ ਵਿੱਚ ਜਿਹੜਾ ਕਿ ਹਮਲਾ ਹੋਇਆ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਪੁਸ਼ਟੀ ਜਿਹੜੀ ਨਹੀਂ ਕੀਤੀ ਗਈ। ਪਰ ਹੁਣ ਜਿਹੜੀ ਅਨਾਉਂਸਮੈਂਟ ਦੁਬਾਰਾ ਫੇਰ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਸਰ ਕੀ ਅਨਾਉਂਸਮੈਂਟ ਹੁਣ ਕੀਤੀ ਗਈ? ਸਵੇਰੇ ਅਨਾਉਂਸਮੈਂਟ ਕੀਤੀ ਗਈ ਸੀ ਕਿ ਬਾਜ਼ਾਰ ਜਿਹੜੇ ਨੇ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ, ਤੇ ਹੁਣ ਕੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ?
ਹੁਣ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਸਾਨੂੰ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੋਏ ਨੇ ਕਿ ਇੱਕ ਵਾਰ ਸਾਰਾ ਬਾਜ਼ਾਰ ਖੁਲਾ ਦਿਓ, ਸਾਰੀ ਸਿਟੀ ਦੇ ਬਾਜ਼ਾਰ ਖੁਲਾ ਦਿਓ। ਜੇਕਰ ਦੁਬਾਰਾ ਆਪਾਂ ਨੂੰ ਕੋਈ ਪ੍ਰੋਬਲਮ ਆਈ ਜਾਂ ਕੋਈ ਮੈਸੇਜ ਆਇਆ ਤੇ ਆਪਾਂ ਦੁਬਾਰਾ ਅਨਾਉਂਸਮੈਂਟ ਕਰਕੇ ਤੇ ਬਾਜ਼ਾਰ ਖੁਲਾ ਦਿਆਂਗੇ।
ਅੱਛਾ, ਕੀ ਲੱਗਦਾ ਕੀ ਹੈ ਸਰ ਅਨਾਉਂਸਮੈਂਟ ਕੀ ਇੱਕ ਵਾਰ ਕਿ ਲੋਕ ਆਪਣਾ ਸਾਜੋ ਸਮਾਨ ਲਿਜਾਣ ਵਾਸਤੇ ਅਨਾਉਂਸਮੈਂਟ ਕੀਤੀ ਜਾ ਰਹੀ ਕਿਵੇਂ?
ਹਾਂਜੀ, ਨਹੀਂ, ਸਾਜੋ ਸਮਾਨ ਲਿਜਾਣ ਵਾਸਤੇ ਨਹੀਂ ਕੀਤੀ ਜਾ ਰਹੀ ਜੀ। ਫਿਲਹਾਲ ਤਾਂ ਵੈਸੇ ਹੀ ਕੋਈ ਹੁਕਮ ਹੋਇਆ ਵੀ ਸ਼ਾਂਤ ਹੈ ਮਾਹੌਲ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ ਤੇ ਆਪਣੇ ਆਪਣੇ ਘਰਾਂ 'ਚ ਲੋਕ ਬੈਠ ਕੇ ਤੇ ਆਪਦਾ ਸ਼ਾਂਤਮਈ ਆਪਦਾ ਜੀਵਨ ਬਤੀਤ ਕਰਨ।
ਸਰ ਰਾਤ ਵਾਲੀ ਘਟਨਾ ਕੋਈ ਪਤਾ ਲੱਗਾ ਖਾਈ ਦਾ ਕੀ ਸੀ?
ਨਹੀਂ, ਕੋਈ ਘਟਨਾ ਬਾਰੇ ਕੋਈ ਕਲੀਅਰ ਨਹੀਂ ਹਾਲੇ ਹੋ ਰਿਹਾ ਜੀ।
ਅੱਛਾ, ਕੀ ਹੁਣ ਬਿਲਕੁਲ ਬਾਜ਼ਾਰ ਖੁੱਲੇ ਰਹਿਣਗੇ, ਕੋਈ ਰੋਕ ਟੋਕ ਨਹੀਂ?
ਬਾਜ਼ਾਰ ਖੁੱਲ੍ਹਾ ਰਹੇਗਾ ਜੀ, ਅਗਲੇ ਹੁਕਮ ਤੱਕ ਬਾਜ਼ਾਰ ਖੁੱਲ੍ਹਾ ਰਹੇਗਾ।
ਇਹ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਵੱਲੋਂ ਜਾਂ ਆਪਣਾ ਐਸਐਸਪੀ?
ਨਹੀਂ ਜੀ, ਸਾਨੂੰ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੋਇਆ ਵੀ ਇੱਕ ਵਾਰ ਬਾਜ਼ਾਰ ਖੁਲਾ ਦਿਓ, ਜੇਕਰ ਨੌਬਤ ਆਈ ਤੇ ਫਿਰ ਆਪਾਂ ਇਹ ਉਸੇ ਤਰ੍ਹਾਂ ਹੀ ਤੁਹਾਨੂੰ ਮੈਸੇਜ ਲਾ ਦਿਆਂਗੇ ਜੀ ਤੇ ਬਾਜ਼ਾਰ ਬੰਦ।
ਅੱਛਾ, ਪੰਜਾਬ ਹੁਕਮ ਹੋਇਆ ਫਿਰ ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਸਾਡੇ ਨਾਲ ਸੁਖਦੇਵ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਅਨਾਉਂਸਮੈਂਟ ਜਿਹੜੀ ਕੀਤੀ ਜਾ ਰਹੀ ਹੈ ਕਿ ਲਗਾਤਾਰ ਪਹਿਲਾਂ ਸਵੇਰੇ ਅਨਾਉਂਸਮੈਂਟ ਕੀਤੀ ਗਈ ਕਿ ਸ਼ਹਿਰ ਦੇ ਜਿਹੜੇ ਬਾਜ਼ਾਰ ਜਿਹੜੇ ਸਾਰੇ ਬਿਲਕੁਲ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ, ਪਰ ਹੁਣ ਜਿਹੜੇ ਨੇ ਇਹ ਅਨਾਉਂਸਮੈਂਟ ਬੰਦ ਕਰ ਸਕਦੇ। ਵੀਰ ਜੀ, ਕਿਵੇਂ ਦੇਖਦੇ ਜੇ ਕਿ ਪਹਿਲਾਂ ਬਾਜ਼ਾਰ ਬੰਦ ਸੀ ਤਾਂ ਰਾਤ ਦੀ ਘਟਨਾ ਕਿਵੇਂ, ਰਾਤ ਕਿੰਨਾ ਕੁਛ ਇੱਥੇ ਆਪਣਾ ਖੌਫ ਸੀਗਾ?
ਰਾਤੇ ਪਹਿਲਾਂ ਤਾਂ ਨਾਰਮਲ ਸੀ, ਦਿਲ 'ਚ ਥੋੜਾ ਬਹੁਤ ਡਰ ਸੀਗਾ ਲੋਕਾਂ ਨੂੰ ਵੇਖਣ ਵਾਲੇ ਸੀ, ਕਹਿੰਦੇ ਆ ਕੀ ਬਣੇਗਾ ਕੀ ਬਣੇਗਾ। ਜਦੋਂ ਬਹੁਤ ਜ਼ਿਆਦਾ ਧਮਕ ਦੀ ਆਵਾਜ਼, ਇਹ ਦਿਲ ਡਰਦਾ ਸੀ ਉਸ ਟਾਈਮ। ਇਹ ਆਪਾਂ ਫਿਲਮਾਂ 'ਚ ਜ਼ਰੂਰ ਵੇਖਦੇ ਸੀ, ਜਦੋਂ ਹਕੀਕਤ 'ਚ ਦੇਖਿਆ ਉਹ ਬਰਦਾਸ਼ਤ ਨਹੀਂ ਹੁੰਦਾ। ਉਹ ਤਾਂ ਦਿਲ ਡਰਦਾ, ਰੋਟੀ ਨਹੀਂ ਖਾਧੀ ਗਈ ਕਿਸੇ ਕੋਲੋਂ।
ਰਾਤ ਕਿੰਨਾ ਕੁ ਜਿਹੜੇ ਸਹਿਮ ਦਾ ਮਾਹੌਲ ਸੀਗਾ,
ਇਹ ਰਾਤ ਨੂੰ ਤਾਂ ਬਹੁਤ ਜ਼ਿਆਦਾ ਦਿਲ ਡਰਦਾ ਸੀ, ਮਤਲਬ ਜਦੋਂ
ਕਿੰਨੇ ਕੁ ਵਜੇ ਅਸਮਾਨ 'ਚ ਦਿਖਿਆ ਕੁਛ?
ਆ 9:15 ਦੇ ਨੇੜੇ।
ਸਮਾਨ 'ਚ ਦਿਸਿਆ ਸੀ ਉੱਪਰ ਕੁਝ
ਹਾਂ, ਪਹਿਲਾਂ ਜਿਵੇਂ ਜਿਵੇਂ ਰਡਾਰ ਜੇ ਜਾਂਦੇ ਲਾਲ ਜਿਹੇ ਰੰਗ ਦੇ, ਉਹ ਜਾਂਦੇ ਰਹੇ, ਲੋਕਾਂ ਵੀਡੀਓ ਵੀ ਪਾਉਂਦੇ ਰਹੇ, ਪਰ ਆਪਾਂ ਵੀਡੀਓ ਨਹੀਂ ਪਾਈ, ਇਗਨੋਰ ਕਰਦੇ ਰਹੇ ਕਿ ਨਹੀਂ ਚਾਹੀਦਾ, ਚੰਗਾ ਨਹੀਂ ਲੱਗਦਾ। ਪਰ ਜਦੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ, ਮੇਰੇ ਘਰ ਦੀ ਬਾਰੀ ਬੱਸ ਸਟੈਂਡ ਦੇ ਵਿੱਚ ਖੁੱਲਦੀ ਏ ਤੇ ਇੰਨੀ ਕੁ ਧਮਕਰੀ, ਸ਼ੀਸ਼ੇ ਕੰਬਦੇ ਸੀ।
ਕੰਮ ਦੇ ਸੀਗੇ।
ਹਾਂ, ਉਹ ਡਰ ਦਾ ਮਾਹੌਲ ਸੀ। ਬਾਕੀ ਮਾਲਕ ਨੇ ਕਿਰਪਾ ਕੀਤੀ।
ਇਹ ਤਸਵੀਰਾਂ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਈਏ ਕਿ ਹੁਣ ਅਪੀਲ ਕੀਤੀ ਜਾ ਰਹੀ ਹੈ ਕਿ ਸ਼ਹਿਰ ਦੇ ਬਾਜ਼ਾਰ ਖੋਲ ਦਿੱਤੇ ਜਾਣ। ਇੱਕ ਵਾਰ ਇੱਥੇ ਸ਼ਹਿਰ ਨਿਵਾਸੀ ਵੀ ਜਿਹੜੇ ਕਿ ਮੌਜੂਦ ਹੈਗੇ ਨੇ, ਹੋਰ ਉਹਨਾਂ ਨੇ ਵੀ ਗੱਲਬਾਤ। ਹਾਂਜੀ, ਕਿਵੇਂ ਦੇਖਦੇ ਜੇ ਹੁਣ ਅਨਾਉਂਸਮੈਂਟ ਕਰ ਦਿੱਤੀ ਕਿ ਰਾਤ ਦਾ ਕਿਵੇਂ ਮਾਹੌਲ ਸੀ ਰਾਤ ਦਾ?
ਹੁਣ ਤਾਂ ਕਾਫੀ ਫਰਕ ਹੈ ਰਾਤ ਨਾਲੋਂ ਜੀ। ਰਾਤ ਦਾ ਥੋੜਾ ਜਿਹਾ ਲੱਗਦਾ ਸੀ ਜਿਵੇਂ ਵੀ ਬਹੁਤ ਜ਼ਿਆਦਾ ਡਰਾ ਰਹੇ ਆ, ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਦਹਿਸ਼ਤ ਸੀਗੀ। ਹੁਣ ਅੱਜ ਠੀਕ ਹੈ।
ਤੇ ਸਮਾਨ ਦੇ ਰਾਤੀ ਦਿਸਿਆ ਕੋਈ ਸਮਾਨ ਦੇ ਵਿੱਚ ਕੁਝ, ਜਿਵੇਂ ਕਹਿੰਦੇ ਨੇ ਰਾਤ ਡਰੋਨ ਤੇ?
ਨਹੀਂ, ਸਾਨੂੰ ਨਹੀਂ ਕੁਝ ਵੀ ਦਿਸਿਆ ਜੀ।
ਹੋਰ ਵੀਰ ਹੈਗੇ ਗੱਲਬਾਤ। ਵੀਰ ਜੀ, ਕਿਵੇਂ ਦੇਖਦੇ ਜੇ ਕਿ ਰਾਤ ਦਾ ਕਿਵੇਂ ਮਾਹੌਲ ਰਾਤ ਦਾ?
ਰਾਤ ਦਾ ਤਾਂ ਬਹੁਤ ਖਤਰਨਾਕ ਮਾਹੌਲ ਸੀ। ਜਦੋਂ ਪਟਾਕੇ ਵੱਜੇ ਨੇ ਤੇ ਸ਼ੋਰੂਮ ਐ 5 ਮਿੰਟਾਂ 'ਚ ਬੰਦ ਹੋਏ ਸਾਰੇ।
ਤੇ ਕਿੰਨਾ ਕੁ ਰਾਤ ਅਸਮਾਨ 'ਚ ਦਿਸਿਆ ਕੁਝ, ਆਸਮਾਨ ਦੇ ਵਿੱਚ ਕੋਈ ਚੀਜ਼ ਦਿਸੀ ਕੋਈ?
ਹਾਂ, ਉਤੋਂ ਜਿੱਦਾਂ ਵਾਈਟ ਰੈੱਡ ਕਲਰ ਦੇ ਡਰੋਨ ਵਗੈਰਾ ਇਦਾਂ ਵੇਖੇ। ਇੱਕ ਵਾਰੀ ਜੇ ਪਟਾਕੇ ਵੱਜੇ ਨੇ, ਬਾਜ਼ਾਰ ਸਾਰਾ ਖੁੱਲ੍ਹਾ ਸੀ, ਸ਼ੋਰੂਮ ਤੇ ਬੈਠੇ, ਜਦੋਂ ਆਵਾਜ਼ ਆਈ ਹੈ, 1 ਮਿੰਟ 'ਚ ਅਸੀਂ ਬਲੈਕ ਆਊਟ ਹੋਇਆ, 2 ਮਿੰਟ 'ਚ ਦੁਕਾਨਾਂ ਸਾਰਿਆਂ ਨੇ ਬੰਦ ਕਰਕੇ ਨਿਕਲਣ ਦੀ ਕੀਤੀ। 5 9 ਵਜੇ ਤੱਕ ਤਾਂ ਇਦਾਂ ਹੋ ਗਿਆ ਸੀ ਕਿ ਜਿਵੇਂ ਬਾਜ਼ਾਰ 'ਚ ਹੈ ਹੀ ਕੋਈ ਨਹੀਂਗਾ। 9 ਵਜੇ, 9:15 ਵਜੇ ਤੱਕ ਤਾਂ ਪੂਰਾ ਬਲੈਕ ਆਊਟ ਕਰਤਾ ਤਾ ਫਿਰੋਜ਼ਪੁਰ।
ਕਿੰਨਾ ਕੁ ਜਿਹੜਾ ਸਮਾਨ ਦੀ ਗੱਲ ਕਰੀਏ, ਕਿੰਨਾ ਕੁ ਉੱਪਰ ਤੋਂ ਰਾਤ ਦਿਖਾਈ ਦਿੱਤਾ ਕਿੰਨਾ ਕੁ?
ਉਹ ਇੱਕ ਵਾਰੀ ਇੱਕ ਸ਼ਾਟ ਹੀ ਚੱਲੇ ਰਾਤੀ, ਮਤਲਬ 8:30 ਵਜੇ ਤੋਂ ਲੈ ਕੇ 8:45 ਵਜੇ ਤੱਕ ਬਸ ਇੱਕ ਸ਼ਾਟ ਹੀ ਚੱਲੇ ਨੇ। 5 6 ਸ਼ਾਟ ਚੱਲੇ ਨੇ, ਜਿਹਦੇ ਚ ਸਕਾਈ ਤੁਸੀਂ ਵੇਖਿਆ ਹੀ ਹੈ ਕਿੰਨਾ ਵੱਡਾ ਹਾਦਸਾ ਹੋਇਆ ਉੱਥੇ।
ਆਹੀ ਤਾਂ ਜੀ, ਕਿਵੇਂ ਪਹਿਲਾਂ ਵੀ ਕੋਈ ਲੜਾਈ ਵੇਖੀ ਕੋਈ?
ਹਾਂ,
ਮੈਂ 71 ਦੀ ਦੇਖੀ ਹੈ ਵੀਰੇ।
71 ਦੀ ਦੇਖੀ ਤੇ ਉਦੋਂ ਦਾ ਹੁਣ ਦਾ ਕੀ ਫਰਕ ਲੱਗਦਾ ਹੈ?
ਹਾਂ, ਮਾੜੀ ਮੋਟੀ ਦੇਖੀ ਹੈ ਇਹਨਾਂ ਨੇ। ਫਰਕ ਤਾਂ ਹੈਗਾ ਇਹ, ਉਦੋਂ ਤਾਂ ਦੂਸਰਾ ਸੀਗੇ ਗੋਲੇ ਵਾਲੀ ਤੇ ਗੋਲੀਆਂ ਚੱਲਦੀਆਂ ਸੀ ਤੇ ਹੁਣ ਮਤਲਬ ਜਾਨੀ ਕਿ ਦੂਸਰੇ ਚੱਲਦੇ ਪਏ ਨੇ।
ਅੱਛਾ, ਉਦੋਂ ਟਾਈਮ ਦਾ ਮਾਹੌਲ ਕਿੰਨਾ ਸੀ, 71 ਦੀ ਗੱਲ ਕਰੀਏ ਤਾਂ?
ਉਦੋਂ ਠੀਕ ਹੁੰਦਾ ਸੀ, ਮਤਲਬ ਜਾਨੀ ਕਿ ਵੀ ਮਤਲਬ ਇੰਨਾ ਨਹੀਂ ਹੁੰਦਾ ਸੀ ਜਿੰਨਾ ਹੁਣ ਮਤਲਬ ਮੰਦੀਰ ਕਰਦੀ ਆ, ਮਤਲਬ ਜਾਨੀ ਕਿ ਜ਼ਿਆਦਾ।
ਤੇ ਉਸ ਸਮੇਂ ਜੇ ਅਸੀਂ ਗੱਲ ਕਰੀਏ, ਆਰਮੀ ਉਰਮੀ ਕਿੰਨੀ ਕੁ ਲੱਗੀ ਸ਼ਹਿਰ ਦੇ ਵਿੱਚ ਜਾਂ ਬਾਰਡਰਾਂ ਦੇ ਉਦੋਂ?
ਉਦੋਂ ਤਾਂ ਵਾਧੂ ਹੁੰਦੀ ਸੀ ਮਿਲਟਰੀ, ਆਰਮੀ ਉਦੋਂ ਹੁੰਦੀ ਸੀ, ਉਦੋਂ ਪੁਲਿਸ ਘੱਟ ਹੁੰਦੀ ਸੀ, ਆਰਮੀ ਜ਼ਿਆਦਾ ਹੁੰਦੀ ਸੀ, ਟਰੱਕ ਟਰੁੱਕ ਉਹਨਾਂ ਦੇ ਬੜੇ ਆਉਂਦੇ ਹੁੰਦੇ ਸੀ।
ਅੱਛਾ, ਉਦੋਂ ਜੇ ਆਪਾਂ ਗੱਲ ਕਰੀਏ, ਜਿਵੇਂ ਰਾਤੀ ਦੱਸਿਆ ਜਾਂਦਾ ਕਿ ਰਾਤ ਡਰੋਨ ਦਿਸੇ ਨੇ ਜਾਂ ਉੱਪਰ ਦਿਸਿਆ, ਉਦੋਂ ਕਿੰਨਾ ਕੁ ਕੀ ਕੁਝ ਦਿਸਦਾ ਸੀ, ਹੁਣ ਦਾ ਕਿੰਨਾ ਕੁ ਫਰਕ?
ਉਦੋਂ ਤਾਂ ਜੀ ਮਤਲਬ ਜੀ ਇੰਨਾ ਨਹੀਂ ਮਤਲਬ ਹੁੰਦਾ ਸੀ, ਉਦੋਂ ਤਾਂ ਲਾਈਟ, ਬੀੜੀ, ਸਿਗਰਟ ਕੁਛ ਵੀ ਨਹੀਂ ਕਰਦੇ ਸੀ। ਹੁਣ ਤਾਂ ਬੰਦ ਲੋਕੀ ਕਰਦੇ ਹੀ ਨਹੀਂ। ਉਦੋਂ ਤਾਂ ਬੀੜੀ ਸਿਗਰਟ ਵੀ ਨਹੀਂ ਤੱਕ ਨਹੀਂ ਪੀਣ ਦਿੰਦੇ ਹੁੰਦੇ।
ਤੇ ਕਿਵੇਂ ਦੇਖਦੇ ਜੀ ਹੁਣ ਇੱਕ ਵਾਰ ਬਾਜ਼ਾਰ ਫਿਰ ਖੋਲ ਦਿੱਤੇ ਗਏ?
ਪਰ ਬਾਜ਼ਾਰ ਖੋਲ ਕੇ ਵੀ ਕੋਈ ਫਾਇਦਾ ਤਾਂ ਹੋਣਾ ਨਹੀਂਗਾ, ਕਿਉਂਕਿ ਬਾਜ਼ਾਰ ਇਸ ਟਾਈਮ ਸਾਰਿਆਂ ਦੇ ਵਿੱਚ ਨਾ ਦਹਿਸ਼ਤ ਦਾ ਮਾਹੌਲ ਜ਼ਿਆਦਾ ਬਣਿਆ ਹੋਇਆ।
ਆ ਨਿਕਲ ਚੁੱਕੇ ਨੇ ਹੁਣ।
ਐਕਚੁਅਲ ਦੇ ਵਿੱਚ ਬਾਜ਼ਾਰ ਭਾਵੇਂ ਸਾਰਾ ਖੁੱਲ ਜਾਵੇ, ਪਰ ਸਿਰਫ ਖਾਣ ਪੀਣ ਤੋਂ ਇਲਾਵਾ ਕਿਸੇ ਵਪਾਰੀ ਦਾ ਵਪਾਰ ਨਹੀਂ ਚੱਲਣਾ। ਸਿਸਟਮ ਸਾਰਾ ਮਤਲਬ ਉਹ ਉਵੇਂ ਦਾ ਹੋ ਗਿਆ ਕਿ ਇਸ ਟਾਈਮ ਸਾਰਿਆਂ ਨੂੰ ਦਹਿਸ਼ਤ ਪਈ ਹੈ।
ਤੇ ਜਿਵੇਂ ਕਰੋਨਾ ਟਾਈਮ ਹੋਵੇ, ਫਿਰ ਇੱਕ ਵਪਾਰੀ ਫਿਰ ਵਰਗ ਥੱਲੇ ਜਾਏਗਾ।
ਬਿਲਕੁਲ ਜਾਏਗਾ ਵਪਾਰੀ ਵਰਗ ਦਾ। ਜੇ ਤੁਸੀਂ ਸਹੀ ਪੁੱਛੋ ਤਾਂ ਵਪਾਰੀ ਵਰਗ ਤਾਂ ਬਿਲਕੁਲ ਹਿੱਲ ਜਾਣਾ। ਮਾਰਕੀਟ ਦੇ ਵਿੱਚ ਜਿਹੜੀ ਕ੍ਰੈਸ਼ ਮਾਰਕੀਟ ਹੀ 100 ਤੋਂ ਆ ਕੇ 5 ਪੈਸੇ ਤੇ ਆ ਗਈ।
ਤੇ ਕਿਵੇਂ ਦੇਖਦੇ ਜੇ ਪੰਜਾਬ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ? ਲੱਗਦਾ ਨਹੀਂ ਕਿ ਪੰਜਾਬ ਨੂੰ ਟਾਰਗੇਟ ਜ਼ਿਆਦਾ ਕੀਤਾ ਜਾ ਰਿਹਾ?
ਦੇਖੋ, ਇਹ ਸਰਕਾਰ ਦੀ ਹੁਣ ਕੀ ਨੀਤੀ ਬਾਰੇ ਆਪਾਂ ਕਹਿ ਨਹੀਂ ਸਕਦੇ ਇਸ ਗੱਲ ਨੂੰ। ਟਾਰਗੇਟ ਤਾਂ ਪੰਜਾਬ ਨੂੰ ਜਿਹੜਾ ਇਹਨਾਂ ਨੇ, ਮੰਨ ਲਓ ਪੰਜਾਬ ਤੇ ਲੱਗਦਾ ਪਾਕਿਸਤਾਨ ਦੇ ਨਾਲ ਲੱਗਦਾ, ਠੀਕ ਹੈ, ਉਹ ਪਾਕਿਸਤਾਨ ਦੇ ਨਾਲ ਲੱਗਦਾ ਤੇ ਓਬਵੀਅਸ ਹੈ ਯਾਰ, ਪੰਜਾਬ ਨੂੰ ਤਾਂ ਟਾਰਗੇਟ ਇਹਨਾਂ ਨੇ ਪਹਿਲੇ ਨੰਬਰ ਤੇ ਕਰਨਾ।
ਇਹ ਸਨ ਤਸਵੀਰਾਂ ਤੁਹਾਨੂੰ ਸ਼ਹਿਰ ਫਿਰੋਜ਼ਪੁਰ ਦੀਆਂ ਦਿਖਾਈਆਂ ਨੇ ਕਿ ਜਿਹੜੇ ਰਾਤ ਖਾਈ ਫੇਮੇਕੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਫਿਰੋਜ਼ਪੁਰ ਵਾਸੀਆਂ ਦੇ ਵਿੱਚ ਹੋ ਗਿਆ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਸਵੇਰੇ ਜਿਹੜੀ ਇੱਕ ਅਨਾਉਂਸਮੈਂਟ ਕਰਾਈ ਜਾਂਦੀ ਕਿ ਫਿਰੋਜ਼ਪੁਰ ਸ਼ਹਿਰ ਦੇ ਬਾਜ਼ਾਰ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ, ਤਾਂ ਬਾਜ਼ਾਰ ਸਾਰੇ ਬੰਦ ਸੀਗਾ ਤੇ ਮੈਡੀਕਲ ਸਟੋਰ ਜਿਹੜੇ ਸਿਰਫ ਜਾਂ ਹਸਪੀਟਲ ਖੁੱਲੇ ਸੀ। ਪਰ ਹੁਣ ਦੁਬਾਰਾ ਤੋਂ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਬਾਜ਼ਾਰ ਖੋਲ ਦਿੱਤੇ ਜਾਣ। ਇੱਕ ਵਾਰ ਜਿਹੜਾ ਹੁਣ ਫਿਰ ਅਨਾਉਂਸਮੈਂਟ ਕਰਾ ਕੇ ਬਾਜ਼ਾਰ ਖੋਲ ਦਿੱਤੇ ਗਏ ਨੇ। ਜੋ ਵੀ ਅਪਡੇਟ ਹੋਏਗੀ, ਤੁਹਾਡੇ ਨਾਲ ਹਰੇਕ ਅਪਡੇਟ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha tv, Firozpur.